ਰੂਸੀ ਫਰੰਟਲਾਈਨ ਦੇ ਉੱਤੇ ਹਰਿਆਣਾ ਦਾ ਨੌਜਵਾਨ ਮਾਰਿਆ ਗਿਆ। ਮਾਸਕੋ ਸਥਿਤ ਭਾਰਤੀ ਦੂਤਾਵਾਸ ਨੇ ਕੈਥਲ ਜ਼ਿਲ੍ਹੇ ਦੇ ਪਿੰਡ ਮਟੌਰ ਦੇ ਰਹਿਣ ਵਾਲੇ 22 ਸਾਲਾ ਰਵੀ ਦੀ ਮੌਤ ਦੀ ਪੁਸ਼ਟੀ ਕੀਤੀ ਹੈ। ਇਹ ਪੁਸ਼ਟੀ ਰਵੀ ਦੇ ਭਰਾ ਅਜੇ ਦੁਆਰਾ ਦੂਤਾਵਾਸ ਨੂੰ ਪੱਤਰ ਲਿਖ ਕੇ ਉਸ ਦਾ ਟਿਕਾਣਾ ਜਾਣਨ ਦੇ ਲਈ ਕੀਤੀ ਗਈ ਸੀ। ਪਰਿਵਾਰ ਦਾ ਦੋਸ਼ ਹੈ ਕਿ ਰਵੀ ਨੂੰ ਰੂਸ ਦੇ ਵਿੱਚ ਫਰੰਟਲਾਈਨ ਤੇ ਮਾਰਿਆ ਗਿਆ ਸੀ। ਇਸ ਮਾਮਲੇ ਦੇ ਵਿੱਚ ਰਵੀ ਦੇ ਭਰਾ ਨੇ ਕਿਹਾ ਹੈ ਕਿ ਮੈਂ ਆਪਣੇ ਭਰਾ ਦੇ ਰੂਸ ਦੇ ਵਿੱਚ ਟਿਕਾਣੇ ਬਾਰੇ ਜਾਣਕਾਰੀ ਮੰਗੀ ਸੀ। ਦੂਤਾਵਾਸ ਨੇ ਰੂਸੀ ਅਧਿਕਾਰੀਆਂ ਤੋਂ ਪੁੱਛਗਿੱਛ ਕੀਤੀ, ਜਿਨ੍ਹਾਂ ਨੇ ਕਿਹਾ ਕਿ ਉਸ ਦੀ ਮੌਤ ਹੋ ਗਈ ਹੈ। ਪਛਾਣ ਦੇ ਲਈ ਦੂਤਾਵਾਸ ਨੇ ਮੇਰੀ ਮਾਂ ਦਾ ਡੀਐਨਏ ਟੈਸਟ ਕਰਵਾਉਣ ਦੇ ਲਈ ਕਿਹਾ। ਹਾਲਾਂਕਿ ਮੇਰੀ ਮਾਂ ਦਾ 2018 ਦੇ ਵਿੱਚ ਦੇਹਾਂਤ ਹੋ ਗਿਆ ਸੀ ਅਤੇ ਮੇਰੇ ਪਿਤਾ ਸ਼ਹਿਰ ਤੋਂ ਬਾਹਰ ਸਨ। ਇਸ ਦੇ ਲਈ ਮੈਂ ਦੂਤਾਵਾਸ ਨੂੰ ਬੇਨਤੀ ਕੀਤੀ ਕਿ ਇਸ ਦੀ ਬਜਾਏ ਮੇਰਾ ਡੀਐਨਏ ਟੈਸਟ ਦੀ ਇਜਾਜ਼ਤ ਦਿੱਤੀ ਜਾਵੇ। ਅਜੇ ਨੇ ਡੀਐਨਏ ਰਿਪੋਰਟ ਮਿਲਣ ਤੋਂ ਬਾਅਦ ਦੂਤਾਵਾਸ ਲਾਸ਼ ਦੀ ਪਛਾਣ ਦੇ ਲਈ ਇਸ ਨੂੰ ਰੂਸੀ ਅਧਿਕਾਰੀਆਂ ਨੂੰ ਭੇਜ ਦਿੱਤਾ। ਅਜੇ ਨੇ ਕਿਹਾ ਕਿ ਮੈਂ ਆਪਣੇ ਡੀਐਨਏ ਟੈਸਟ ਕਰਵਾਉਣ ਦੀ ਇਜਾਜ਼ਤ ਮੰਗੀ ਹੈ ਅਤੇ ਇਹ 1-2 ਦਿਨਾਂ ਦੇ ਵਿੱਚ ਜਵਾਬ ਦੀ ਉਮੀਦ ਮੈਂ ਕਰ ਰਿਹਾ। ਜਾਣਕਾਰੀ ਦਿੰਦਿਆਂ ਉਸਨੇ ਦੱਸਿਆ ਕਿ ਰਵੀ 13 ਜਨਵਰੀ ਨੂੰ ਨੌਕਰੀ ਦੇ ਲਈ ਰੂਸ ਗਿਆ ਸੀ। ਉਸ ਦਾ ਕਹਿਣਾ ਹੈ ਕਿ ਅਸੀਂ ਕੁਝ ਦਿਨ ਤੱਕ ਉਸ ਦੇ ਨਾਲ ਸੰਪਰਕ ਦੇ ਵਿੱਚ ਸੀ, ਪਰ ਬਾਅਦ ਦੇ ਵਿੱਚ ਉਸ ਨੂੰ ਫਰੰਟ ਲਾਈਨ ਦੇ ਉੱਤੇ ਭੇਜ ਦਿੱਤਾ ਗਿਆ। ਮੇਰੇ ਕੋਲ 12 ਮਾਰਚ ਤੋਂ ਉਸ ਦਾ ਕੋਈ ਵੀ ਰਾਬਤਾ ਨਹੀਂ ਹੈ, ਕਿਸੇ ਨਾਲ ਵੀ ਉਸਨੇ ਗੱਲਬਾਤ ਨਹੀਂ ਕੀਤੀ। 22 ਜੁਲਾਈ ਨੂੰ ਦੂਤਾਵਾਸ ਨੂੰ ਈਮੇਲ ਭੇਜੀ ਅਤੇ 26 ਜੁਲਾਈ ਨੂੰ ਜਵਾਬ ਮਿਲਿਆ। ਉਹਨਾਂ ਨੇ ਕਿਹਾ ਕਿ ਸਰਕਾਰ ਤੋਂ ਮੰਗ ਕੀਤੀ ਹੈ ਕਿ ਡੀਐਨਏ ਟੈਸਟ ਕਰਵਾਉਣ ਦੀ ਪ੍ਰਕਿਰਿਆ ਸ਼ੁਰੂ ਕੀਤੀ ਜਾਵੇ ਤਾਂ ਜੋ ਰਵੀ ਦੀ ਲਾਸ਼ ਨੂੰ ਜਲਦੀ ਤੋਂ ਜਲਦੀ ਵਾਪਸ ਲਿਆਂਦਾ ਜਾ ਸਕੇ। ਤਾਂ ਰੂਸੀ ਫਰੰਟਲਾਈਨ ਦੇ ਉੱਤੇ ਹਰਿਆਣਾ ਦੇ ਨੌਜਵਾਨ ਦੀ ਮੌਤ ਹੋ ਗਈ ਹੈ। ਫਰੰਟਲਾਈਨ ਦੇ ਉੱਤੇ ਸੀ ਨੌਜਵਾਨ ਜਿਸ ਦੀ ਮੌਤ ਹੋ ਗਈ ਹੈ। ਪਰਿਵਾਰ ਲਗਾਤਾਰ ਉਸ ਦੀ ਲਾਸ਼ ਨੂੰ ਦੇਸ਼ ਦੇ ਵਿੱਚ ਵਾਪਸ ਲਿਆਉਣ ਦੀ ਗੱਲ ਆਖ ਰਿਹਾ ਹੈ। ਡੀਐਨਏ ਟੈਸਟ ਹੋ ਜਾਣ ਤੋਂ ਬਾਅਦ ਜਦੋਂ ਲਾਸ਼ ਦੀ ਪੁਸ਼ਟੀ ਹੋ ਜਾਵੇਗੀ ਤਾਂ ਉਦੋਂ ਹੀ ਰਵੀ ਦੀ ਲਾਸ਼ ਨੂੰ ਪਰਿਵਾਰਕ ਮੈਂਬਰਾਂ ਤੱਕ ਪਹੁੰਚਾਇਆ ਜਾਵੇਗਾ।